ਹਾਂਜੀ ਕੀ ਨਾਮ ਆ ਮਾਹੌੜਾ ਕਿਹੜਾ ਪਿੰਡ ਆ ਜੀ ਮੈਂ ਗੁਰਪ੍ਰੀਤ ਸਿੰਘ ਜੀ ਪਿੰਡ ਚੱਕੀ ਤੇ ਕੀ ਮਾਮਲਾ ਹੈਗਾ ਜਿਹੜਾ ਹਸਪਤਲ ਚ ਪਹੁੰਚੇ ਹਾਂ ਜੀ ਮਾਮਲਾ ਇਹ ਹੈ ਜੀ ਅੱਜ ਤੋਂ ਡੇਢ ਸਾਲ ਪਹਿਲਾਂ ਨਾ ਸਾਡੇ ਪਿੰਡ ਚਿੱਟੇ ਦਾ ਕਾਰੋਬਾਰ ਤਲ ਗਿਆ ਠੀਕ ਆ ਜੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਚਿੱਟੇ ਵਾਲਿਆਂ ਨੂੰ ਫੜਨਾ ਚਾਹਿਆ ਫੜੇ ਵੀ ਤੇ ਉਹਨਾਂ ਦੇ ਪਰਚਾ ਵੀ ਕਰਾਇਆ ਜਦੋਂ ਪਰਚਾ ਹੋਣ ਤੋਂ ਬਾਅਦ ਜ਼ਮਾਨਤ ਹੋ ਕੇ ਮਹੀਨੇ ਬਾਅਦ ਉਹ ਜੇਲ੍ਹ ਚੋਂ ਵਾਪਸ ਆਏ ਤਾਂ ਸਾਰੇ ਪਿੰਡ ਵਾਲਿਆਂ ਨੂੰ ਗੱਲ ਲਗਾ ਦੇ ਮਾਰ ਲੱਗੇ ਵੀ ਤੁਸੀਂ ਸਾਡਾ ਕੀ ਕਰ ਲਿਆ ਅਸੀਂ ਤਾਂ ਆ ਕੇ ਬਾਹਰ ਅਸੀਂ ਇਦਾਂ ਹੀ ਕੰਮ ਚਲਾਵਾਂਗੇ ਉਦੋਂ ਦੇ ਪੰਗੇ ਕਰਦੇ ਕਰਦੇ ਕੱ ਮੋਟਰ ਉਨੱਕਾ ਮੋੜ ਗਿਆ ਰਿਆ ਸੀਗਾ ਕੱਲਾ ਸੀਗਾ ਕਿ ਇਹਨਾਂ ਨੇ ਘਿਰ ਕੇ ਕੁੱਟਿਆ ਜੀ ਤੇ ਹੁਣ ਵੀ ਟਿੱਟ ਦਾ ਕਾਰੋਬਾਰ ਕਰਦੇ ਨੇ ਕਿ ਹੁਣ ਵੀ ਕਰਦੇ ਨੇ ਨਾਲ ਕਿਨਾਂ ਦੇ ਮੁੰਡਾ ਕੂਮਕਲਾਂ ਦਾ ਹੈ ਇੱਕ ਭੈਣੀ ਸਾਹਿਬ ਦਾ ਹੈ ਮੁੰਡਾ ਜੀ ਕਿ ਕੀ ਨਾਮ ਵਗੈਰਾ ਕੀ ਹੈ ਇਹਨਾਂ ਦੇ ਨਾਮ ਜਿਹੜਾ ਕੂਮਕਲਾਂ ਦਾ ਮੁੰਡਾ ਉਹਦਾ ਬਿੰਦੀ ਨਾਮ ਦੱਸ ਰਿਹਾ ਹੈ ਤੇ ਜਿਹੜਾ ਭੈਣੀ ਸਾਹਿਬ ਦਾ ਹੈ ਉਹਦਾ ਨਾਮ ਪਤਾ ਨਹੀਂ ਇਹ ਛੋਡੇ ਪਿੰਡ ਜਿਹੜੀ ਬਾਰਦਾਦ ਹੋਈ ਆ ਇਹ ਇਹੀ ਬੰਦਿਆਂ ਨੇ ਕੀਤੀ ਆ ਇਹਨਾਂ ਨੇ ਕੀਤੀ ਹਾਂ ਜੀ ਇਹ ਫੇ ਕੀ ਕਰ ਰਹੀ ਛੋਡੇ ਪਿੰਡ ਇਹਨਾਂ ਦਾ ਕੰਮ ਰੋਜ਼ ਪਿੰਡ ਆਉਂਦੇ ਜੀ ਇਸ ਕੰਮ ਨੂੰ ਵੇਚਣ ਲੈਣ ਦਾ ਜਿਹੜਾ ਸਾਹਬ ਸਿੰਘ ਦਾ ਜਵਾਈ ਆ ਇਹ ਜਿਹੜਾ ਹੈਗਾ ਨ ਇੰਦੀ ਇਹ ਰੋਜ ਤੋਂ ਕੋ ਆਉਂਦਾ ਤੇ ਇਥੋਂ ਸਮਾਨ ਕਹਾਂ ਲੈ ਕੇ ਕਹਾਂ ਸਪਲਾਈ ਕਰਦੇ ਨਹੀਂ ਫੋਰਸ ਤਾਂ ਵੱਡੇ ਵੱਡੇ ਦਾਵਾ ਕਰ ਰਹੀ ਹੈ ਕਿ ਪੰਡਾ ਬਿਜਨਸ ਆ ਬੰਦ ਹੋ ਗਿਆ ਤੁਸੀਂ ਕਹ ਰਹੇ ਹੋ ਡੇਢ ਸਾਲ ਤੋਂ ਕਾਰੋਬਾਰ ਚੱਲਦਾ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਕੀ ਮੰਗ ਕਰਦੇ ਸਰਕਾਰ ਤੋਂ ਅਸੀਂ ਤਾਂ ਇਹ ਮੰਗ ਕਰਦੇ ਜਦੋਂ ਰੋਕਿਆ ਜਾਵੇ ਨਸ਼ਾ ਵੇਚਣ ਤੋਂ ਤੇ ਪਿੰਡਾਂ ਨੂੰ ਸਾਫ਼ ਦਵਾਇਆ ਜਾਵੇ ਪੰਡ ਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੀ ਇਸ ਵੰਦ ਵਿੱਚ ਕੋਈ ਇਤਲਾਹ ਕੀਤੀ ਗਈ ਹੈ ਪੁਲਿਸ ਨੂੰ ਬਿਲਕੁਲ ਕੀਤੀ ਗਈ ਹੈ ਜੀ ਕੀ ਕਹਣਾ ਜੀ ਉਹ ਆਏ ਨੇ ਹੇ ਤੱਕ ਨਹੀਂ ਹਲੇ ਨਹੀਂ ਆਏ ਹੁਣ ਕਹਿੰਦੇ ਫੋਨ ਕੀਤਾ ਸੀ ਕਹਿੰਦੇ ਆ ਰਹੇ ਹਾਂ ਜੀ ਤੇ ਵਾਰਦਾਤ ਕਿੰਨੇ ਵਜੇ ਹੋਈ ਹੈ ਜੀ ਕੱਲ ਪੌਣੇ 9 ਵਜੇ ਰਾਤੀ ਜੀ ਕਿੰਨੀਆਂ ਕਿ ਸੱਟਾਂ ਲੱਗੀਆਂ ਜੀ ਇਟੋਂ ਸੱਚ ਦੋਨੇ ਬਾਵਾ ਤੇ ਲੱਤਾਂ ਤੇ ਕਾਫੀ ਸੱਟਾਂ ਲੱਗੀਆਂ ਨੇ। ਇਹਨਾਂ ਸੱਟਾਂ ਲੱਗੀਆਂ ਤੁਹਾਡੇ ਕੀ ਲੱਗਦੇ? ਮੇਰੇ ਬ੍ਰਦਰ ਨੇ ਵੱਡੇ ਜੀ। ਜੀ ਤਰ ਤਿਆਰ ਵੀ ਯੂਜ਼ ਕੀਤਾ। ਹਾਂ ਜੀ, ਸਾਈਕਲ ਦੀ ਗਰਾਰੀ ਨਾਲ ਪਿਸਤਲ ਵੀ ਸੀਗਾ ਇੱਕ ਜੀ। ਉਹ ਪਿਸਤਲ ਵੀ ਸੀਗਾ। ਜੀ ਪਿਸਤਲ ਵੀ ਸੀਗਾ। ਕਿੰਨੇ ਬੰਦੇ ਸੀਗੇ ਜੀ ਉਹ? ਕੋਲੇ ਵੀ ਇੱਥੇ ਸੁਲੋਣਾ ਨਹੀਂ ਕੱਢਿਆ ਬਾਹਰ। ਪਿਸਤਲ ਮਤਲਬ ਦੇਸੀ ਕਟਾ। ਕਿੰਨੇ ਬੰਦੇ ਸੀਗੇ ਜੀ ਹੁਣ? ਤਿੰਨ ਜੀ ਤਿੰਨ। ਕੀ ਕੀ ਨਾਮ ਆਉਣ ਤੇ ਮਾੜਾ ਦੱਸੋ। ਇੱਕ ਸਾਹਬ ਸਿੰਘ ਆ, ਇੱਕ ਬਿੰਦੀ ਆ, ਤੀਜਾ ਨਾਮ ਨੂੰ ਪਤਾ ਨਹੀਂ ਜਿਹੜਾ ਪੈਣੀ ਸਾਹਬ ਵਾਲਾ। ਇਸ ਰੰਜਿਸ਼ ਦਾ ਮੇਨ ਕਾਰਨ ਆ ਜਿਹੜਾ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਵੀ ਤੁਸੀਂ ਸਰ ਇਹ ਕੰਮ ਛੱਡ ਦਿਓ ਕਿ ਜਿੰਨਾ ਖਰਚ ਆਊਗਾ ਸਾਰਾ ਤੁਹਾਡੇ ਪਿੰਡ ਕਰੂਗਾ ਵੀ ਤੁਸੀਂ ਆਪਣਾ ਘਰੇ ਬੈ ਕੇ ਰੋਟੀ ਖਾਓ ਬਾਦਾਮ ਦੁੱਧ ਜੋ ਮਰਜੀ ਲਓ ਕਿ ਜਟਾ ਛੱਡ ਦਿਓ ਨਸ਼ਾ ਵੇਚਣਾ ਹੀ ਬੰਦ ਕਰ ਦਿਓ ਤੇ ਲੈਣਾ ਹੀ ਬੰਦ ਕਰ ਦਿਓ ਪਰ ਉਹਨਾਂ ਦੀ ਪਿੰਡ ਵਾਲਿਆਂ ਦੀ ਇੱਕ ਵੀ ਨਹੀਂ ਸੁਣੀ ਹੁਣ ਚੱਲ ਰਿਹਾ ਹਜੇ ਵੀ ਹਾਂਜੀ ਹਲੇ ਵੀ ਚੱਲ ਰਿਹਾ ਇਹਦਾ ਮਾਨੀ ਵਾਲ ਦਾ ਮੁੰਡਾ ਉਦੋਂ ਨਾਲ ਫੜਿਆ ਸੀ ਨਾ ਉਦੋਂ ਵੀ ਇਹਨੇ ਕਿਸੇ ਪੁਲਿਸ ਅਫਸਰ ਦਾ ਨਾਮ ਲਿਆ ਸੀ ਵੀ ਸੀਆਈਏ ਦਾ ਕੋਈ ਬੰਦਾ ਮੇਰੇ ਨਾਲ ਉਹਨੂੰ ਫੋਨ ਵੀ ਕੀਤਾ ਸੀਗਾ ਨੇ ਉਹਦੀ ਰਿਕਾਰਡਿੰਗਾਂ ਵੀ ਸਾਡੇ ਕੋਲ ਆਈਆਂ ਪੁਰਾਣੀਆਂ ਵੀਡੀਓ ਤੇ ਰਿਕਾਰਡਿੰਗ ਸਾਡੇ ਕੋ ਕਿਉਂ ਕੀਤੀ ਆ ਵੀ ਨਸ਼ਾ ਵੇਚਣ ਦੱਸਣ ਵੇਚਣ ਵਾਲੇ ਨੂੰ ਸੀ ਪੜਾਂਗੇ ਮੈਂ ਉਸ ਨੂੰ ਕਮੈਂਟ ਕਰਿਆ ਵੀ ਮੈਂ 2 ਸਾਲ ਪਹਿਲਾਂ ਨਸ਼ਾ ਵੇਚਣ ਵਾਲੇ ਦੀ ਨੰਬਰ ਜਾਰ ਕੀਤਾ ਸੀ ਨਾਂ ਦੱਸਿਆ ਸੀ ਉਹਦਾ ਤਾਂ ਹੁਣ ਤੱਕ ਕੁਝ ਨਹੀਂ ਅੱਜ ਤੁਸੀਂ ਕੀ ਐਪ ਲਾਂਚ ਕਰਕੇ ਕੀ ਕਰੋਗੇ ਜੀ ਨਾਮ ਦੱਸਣ ਦੇ ਨਾ ਮੈਂ ਅੱਜ ਵੀ ਮੈਂ ਅੱਜ ਆਪਣਾ ਨਾਮ ਨੰਬਰ ਸਾਰਾ ਕੁਝ ਮੈਂਸ਼ਨ ਕੀਤਾ ਕਮੈਂਟ ਦੇ ਕਮੈਂਟ ਬਾਕਸ ਦੇ ਵਿੱਚ ਉਹ ਪੰਜਾਬ ਟੀਵੀ ਨੇ ਸ਼ਾਇਦ ਖਬਰ ਚਲਾਈ ਆ ਉਹਦੇ ਨੀਚੇ ਮੈਂ ਆਪਣਾ ਨਾਮ ਨੰਬਰ ਸਾਰਾ ਕੁਝ ਕਮੈਂਟ ਕੀਤਾ ਪਰ ਹਾਲ ਤੱਕ ਮੈਨੂੰ ਕਿਸੇ ਨੂੰ ਕੋਈ ਰਿਸਪਾਂਸ ਨਹੀਂ ਆਇਆ ਵੀ ਹਾਂ ਦੱਸੋ ਕੀ ਪ੍ਰੋਬਲਮ ਨਾਮ ਕਰ ਦੋ ਜੀ ਹਾਂ ਡਾਕਟਰ ਲਖਦੀਪ ਜੀ ਜਦੋਂ ਇੱਕ ਮਲਾਈਡਰ ਦਾ ਕੇਸ ਹੈ ਜੀ ਮੱਛਵੜੇ ਦਾ ਹਾਜੀ ਇਹ ਰਾਤ ਹੀ ਆਇਆ ਸੀ ਤੇ ਡਾਕਟਰ ਮੰਤਰੀਜ਼ ਵੀ ਉੱਠੇ ਜੀ ਲੈ ਡਿਊਟੀ ਚ ਆਇਆ ਸੀ ਗੱਪੁਪਿੰਦਰ ਸਿੰਘ ਸਲਾਹ ਅਫਸਰ ਸਾਹਿਬ ਤੇ ਸ਼ੱਕੀ ਬੈਂਸ ਮੱਛਵੜੇ ਤੋਂ ਤੇ ਇਹਨਾਂ ਦੇ ਸੱਟਾ-ਸੱਟਾ ਲੱਗੇ ਹੋਏ ਆ ਬਾਕੀ ਐਕਸ-ਰੇ ਹੋ ਗਏ ਆ ਰੋਕਾ ਚਲੇ ਗਿਆ ਤੇ ਜੋ ਰਿਪੋਰਟ ਆਏਗੀ ਉਹਦੇ ਕਾਢੀ ਕਰਕੇ ਕਰਦੇ ਜੀ ਐਕਸ ਸੱਟਾਂ ਕਿੰਨੇ ਗਹਿਗੀਆਂ ਜੀ ਤੇ ਠੀਕ ਹੀ ਰੱਖਿਆ ਜਾਂ ਰੈਫਰ ਵਰਗਾ ਕਰਤੀਸਾ ਵਾਲੇ ਤੇ ਇਸ ਦੀ ਇਹ ਰਾਤ ਦਾ ਆ ਸਬਦ ਹੈ ਕਿ ਜੀ 60 ਜੀ ਜਿਹੜੀ ਮਦਦ ਕਿਹਾ ਹੈ ਤਿੰਨ ਚਾਰ ਸੱਤੇ ਤੇ ਉਹਦਾ ਵੀਰ ਦਾ ਅਲਚੇ ਚ ਪਾਇਆ ਹੈ ਇਹ ਜਿਸ ਤਰ੍ਹਾਂ ਆਪਣੀ ਚੱਕੀ ਵਿੱਚ ਲੜਾਈ ਹੈ ਉਹ ਕੀ ਮਾਮਲਾ ਹੈ ਝਗੜਾ ਹੋਇਆ ਰਾਜ ਜੀ ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭਵਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ ਹਾਂਜੀ ਉਹਦੇ ਚ ਉਹਦੇ ਪਰਿਵਾਰਕ ਮੈਂਬਰ ਕਹਿ ਰਿਹਾ ਵੀ ਜਿਹੜਾ ਤੁਸੀਂ ਕੋਈ ਦਸ਼ਾ ਵੀ ਜਣਾ ਫੜਿਆ ਸੀਗਾ ਦੋ ਮਿੰਟ ਪਹਿਲਾਂ ਉਹਦੇ ਕਰਕੇ ਰੰਜਿਸ਼ ਕਰਕੇ ਸਾਨੂੰ ਪਹੁੰਚਿਆ ਗਿਆ ਵਾ ਅਸੀਂ ਕਸਟਮਰ 2022 ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਬ ਸਿੰਘ ਉਹਦੇ ਲੜਕੇ ਦੇ ਖਿਲਾਫ ਜਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ ਉਹਦੇ ਖਿਲਾਫ ਪਰਚਾ ਦਿੱਤਾ ਸੀ ਕਾਰਵਾਈ ਕੀਤੀ ਗਈ ਸੀ ਇਸ ਪਿੰਡ ਵਿੱਚ ਜਿਵੇਂ ਜਿਆ ਕੋਈ ਥੋੜੀ ਕੁਸ਼ਿਆ ਜਿਆ ਕੋਈ ਕਾਰਵਾਈ ਹੋতো ਭਾਈਏ ਕੋਈ ਬਿਲਕੁਲ ਨਹੀਂ ਜੀ ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ ਨਹੀਂ ਇਹਨਾਂ ਬੰਦੇ ਦੇ ਖਿਲਾਫ ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵੇਚ ਰਿਹਾ ਜਾਂ ਕੋਈ ਇਦਾਂ ਦਾ ਗਰੋ ਹੋਵੇ ਜਾਂ ਇਦਾਂ ਨੇ ਕੋਈ ਹਵਾ ਹੋਵੇ ਜੀ ਜੀ ਕੀ ਗੱਲ ਕਰੀਂ ਕਾਰਵਾਈ ਕਰਦੇ ਸਾਂ ਜੋ ਸਟੇਟਮੈਂਟ ਦੇਊਗਾ ਜੀ ਭਵਿੰਦਰ ਸਿੰਘ ਉਹਦੇ ਮਤਲਬ ਕਾਨੂੰਨੀ ਕਾਰਵਾਈ ਕਰਾਂਗੇ ਕੋਈ ਬੰਦਾ ਨੇ ਫੜਿਆ ਤਾਂ ਨਹੀਂ ਹੈਗਾ ਜੀ ਇਸ ਵਾਰ ਜੀ ਨਹੀਂ ਇਹਦਾ ਸਟੇਟਮੈਂਟ ਦੇਣੀ ਹੈ ਉਹਨਾਂ ਨੇ ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ ਉਸ ਸਮਾਜ ਦਾ ਕੋਈ ਮਾਮਲਾ ਕਿਸ ਤਰ੍ਹਾਂ ਹੋਇਆ ਹੈ ਉਹ ਵੀ ਸਟੇਟਮੈਂਟ ਤੋਂ ਬਾਅਦ ਹੋਊਗਾ ਜੀ